ਦੇਖੋ, ਜਿਹੜੀਆਂ ਵਾਲੀ ਮੈਡਮ ਦੀ ਗੱਲ ਕਹੀ ਹੈ, ਬਿਲਕੁਲ 100%। ਉਹਨੇ ਇਹ ਗੱਲ ਕਹਿਤੀ ਉਦੋਂ ਵੀ 5 ਮਿੰਟ ਦੇ ਅੰਦਰ 23 ਫਸਲਾਂ ਦੇ ਉੱਤੇ ਅਸੀਂ ਐਮਐਸਪੀ ਦੇਵਾਂਗੇ, ਅੱਜ ਪਰੇ ਹੋ ਜਾਣ, ਇਹ ਛੱਡ ਕੇ ਪਾਸੇ ਹੋਣ, ਸਾਨੂੰ ਬਹੁਸੰਮਤੀ ਦੇਣ। ਤੇ 5 ਮਿੰਟ ਦੇ ਵਿੱਚ ਸਾਨੂੰ ਕੇਜਰੀਵਾਲ ਨੇ ਸਪੈਸ਼ਲ ਕਹਿੰਦੀ ਮੈਸੇਜ ਲਾ ਕੇ ਸਾਨੂੰ ਭੇਜਿਆ ਵੀ ਮੈਂ ਇੰਤਜ਼ਾਮ ਕਰ ਲਿਆ, ਤੁਸੀਂ ਜਾ ਕੇ ਕਹਿ ਦਿਓ। ਜਾਂ ਤਾਂ ਕੇਜਰੀਵਾਲ ਨੂੰ ਨਹੀਂ ਪਤਾ ਤੇ ਇਹਨੂੰ ਮੈਡਮ ਨੂੰ ਵੀ ਨਹੀਂ ਪਤਾ ਵੀ ਐਮਐਸਪੀ ਦਾ ਤਰੀਕਾ ਜਿਹੜਾ ਉਹ ਕੀ ਤੌਰ ਤਰੀਕਾ ਹੈ ਨਾ। ਉਸੇ ਤਰ੍ਹਾਂ ਹੀ ਆਪਣੇ ਮੁੱਖ ਮੰਤਰੀ ਦੀਆਂ ਵੀਡੀਓ ਜਿਹੜੀਆਂ ਨੇ ਉਹ ਵਾਇਰਲ ਹੋ ਗਈਆਂ, ਉਹ ਵੀ ਕਹਿ ਰਿਹਾ ਹੈ ਕਿ ਅਸੀਂ 22 ਫਸਲਾਂ ਤੇ ਐਮਐਸਪੀ ਦੇਵਾਂਗੇ। ਇਹਨਾਂ ਨੇ ਕੁਝ ਨਹੀਂ ਕਰਿਆ। ਐਮਐਸਪੀ ਦੇਣੀ ਤਾਂ ਇਹਨਾਂ ਨੇ ਕੀ ਸੀ, ਇਹ ਦੂਜੀ ਐਮਐਸਪੀ ਵੀ ਖੋਹਣ ਨੂੰ ਫਿਰਦੇ ਪਏ ਨੇ। ਮੈਂ ਕਿਹਾ ਸੀ, ਮੈਂ ਕਿਹਾ ਮਾੜਾ ਜਿਹਾ ਉਹਨਾਂ ਦੇ ਆਪਣਾ ਦੇ ਕੰਨ 'ਚ ਕਹੇ ਵੀ ਜਿਹੜਾ ਹੁਣ ਇਹਨਾਂ ਨੇ ਨੋਟੀਫਿਕੇਸ਼ਨ ਕੀਤਾ ਹੈ ਐਮਐਸਪੀ ਦੇਣ ਦੀ, ਉਹਨਾਂ ਨੇ ਗੱਲ ਕਰਤੀ ਵੀ 23 ਫਸਲਾਂ ਦੇ ਇੰਨੇ ਚਿਰ ਐਮਐਸਪੀ। ਹੁਣ ਇਹਨਾਂ ਨੇ ਨੋਟੀਫਿਕੇਸ਼ਨ ਕਰਕੇ 26 ਮਾਰਕੀਟ ਕਮੇਟੀਆਂ ਪ੍ਰਭਾਵਿਤ ਕਰਤੀਆਂ, ਘੱਟੋ ਘੱਟ 300 ਦੇ ਕਰੀਬ ਮੰਡੀਆਂ ਆ ਰਹੀਆਂ ਨੇ ਉਹਦੇ ਵਿੱਚ, ਜਿਹੜਾ ਕਿ ਅਡਾਨੀਆਂ ਤੇ ਅੰਬਾਨੀਆਂ ਦੇ ਸ਼ੈਲੋਆਂ 'ਚ ਮਾਲ ਲਵਾਉਣ ਵਾਸਤੇ। ਸਾਨੂੰ ਇਸੇ ਗੱਲ ਦਾ ਹੀ ਸਭ ਤੋਂ ਵੱਡਾ ਖਤਰਾ ਬਣਿਆ ਹੋਇਆ ਹੈ, ਤਾਂ ਹੀ ਅਸੀਂ ਇਹਦਾ ਐਲਾਨ ਕਰਤਾ। ਅਸੀਂ ਉਸੇ ਦਿਨ ਹੀ ਮੀਟਿੰਗ ਕੀਤੀ ਐਸਕੇਐਮ ਦੀ, ਮੀਟਿੰਗ ਕਰਕੇ ਹੀ ਸਰਕਾਰ ਨੂੰ ਚੇਤਾਵਨੀ ਦੇ ਦਿੱਤੀ ਕਿ 8 ਅਪ੍ਰੈਲ ਨੂੰ ਤੇਰੇ ਘਰ ਆਵਾਂਗੇ ਉੱਥੇ ਚੰਡੀਗੜ੍ਹ ਦੇ ਵਿੱਚ ਤੇ ਤੁਹਾਨੂੰ ਘੇਰਾਂਗੇ। ਤੁਸੀਂ ਇਹ ਗਲਤ ਫੈਸਲਾ ਕਰ ਲਿਆ। ਕੇਂਦਰ ਸਰਕਾਰ ਨੇ ਜੋ ਫੈਸਲਾ ਕੀਤਾ ਸੀ, 13 ਮਹੀਨੇ ਬਹਿ ਕੇ ਦਿੱਲੀ ਦੀਆਂ ਬਰੂਹਾਂ ਤੇ ਉਹ ਕਾਨੂੰਨ ਵਾਪਸ ਕਰਾਏ। ਉਹਨਾਂ ਵਿੱਚੋਂ ਇੱਕ ਇਹ ਕਾਨੂੰਨ ਸੀਗਾ ਕਿ ਮੰਡੀਆਂ ਨੂੰ ਖਤਮ ਕਰਨਾ, ਉਹ ਵੀ ਉਹਨਾਂ ਨੇ ਵਾਪਸ ਲਿਆ ਸੀ, ਉਹ ਤੁਸੀਂ ਲਾਗੂ ਲੱਗੇ ਹੋ ਕਰਨ। ਹੁਣ ਆ ਕੇ ਤੁਹਾਡੇ ਨਾਲ ਉੱਥੇ ਗੱਲਬਾਤ ਕਰਾਂਗੇ, ਤੁਹਾਡੇ ਨਾਲ ਨਿਬੜਾਂਗੇ। ਉਹਦੇ ਵਿੱਚ ਸਾਨੂੰ ਸਾਰਿਆਂ ਨੇ ਸਪੋਰਟ ਕੀਤੀ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਜਿਹੜੇ ਲੋਕ ਪ੍ਰਭਾਵਿਤ ਹੋ ਰਹੇ ਸੀ, ਚਾਹੇ ਉਹ ਆੜ੍ਹਤੀ ਸਨ, ਚਾਹੇ ਪੱਲੇਦਾਰ ਸੀ, ਚਾਹੇ ਮੁਨੀਮ ਸੀ, ਚਾਹੇ ਟਰਾਂਸਪੋਰਟ ਯੂਨੀਅਨ ਸਨ, ਸਾਰਿਆਂ ਨੇ ਉਹਦੇ ਵਿੱਚ ਐਲਾਨ ਕਰਤਾ। ਜਦੋਂ ਤੁਸੀਂ ਅਪੀਲ ਕੀਤੀ, ਸਾਰੇ ਉਹਦੇ ਨਾਲ ਸਹਿਮਤ ਹੋਏ। ਸਰਕਾਰ ਦਬੀ, ਸਰਕਾਰ ਦਬ ਕੇ ਫਿਰ ਉਹ ਨੋਟੀਫਿਕੇਸ਼ਨ ਵਾਪਸ ਲਈ। ਅਸੀਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਵੀ ਇਹ ਕੀ ਗੱਲ, ਉਹ ਕੇਂਦਰ ਦੇ ਪੈਰਾਂ ਤੇ ਪੈਰ ਧਰ ਕੇ ਐਮਐਸਪੀ ਖਤਮ ਕਰਨਾ ਚਾਹੁੰਦੇ ਨੇ? ਇਹ ਗੱਲ ਬਿਲਕੁਲ ਕਲੀਅਰ ਕਿ ਸਾਰੇ ਦਾ ਸਾਰਾ ਜੇਕਰ ਮਾਲ ਹੈ ਤਾਂ ਮੰਡੀਆਂ ਦੇ ਵਿੱਚੋਂ ਦੀ ਬਜਾਏ ਸ਼ੈਲੋਆਂ ਚ ਆਉਂਦਾ ਹੈ ਤੇ ਸ਼ੈਲੋਆਂ 'ਚ ਅਗਲੇ ਸਾਲ ਨੂੰ ਹੋਰ ਅਗਾਂਹ ਵੱਧ ਜੂਗਾ, ਅਗਲੇ ਸਾਲ ਨੂੰ ਹੋਰ ਵੱਧ ਜੂਗਾ। 3 ਸਾਲਾਂ ਦੇ ਵਿੱਚ ਵਿੱਚ ਸਾਰੇ ਦਾ ਸਾਰਾ ਮਾਲ ਜਿਹੜਾ ਉਹ ਸ਼ੈਲੋਆਂ 'ਚ ਲੱਗਣ ਲੱਗ ਜੂ, ਸਰਕਾਰੀ ਮੰਡੀਆਂ ਬਿਲਕੁਲ ਖਤਮ ਹੋ ਜਾਣਗੀਆਂ ਤੇ ਐਮਐਸਪੀ ਜਿਹੜੀ ਏ ਉਹ ਖਤਮ ਹੋ ਜੂਗੀ ਤੇ ਦੇਸ਼ ਜਾਊਗਾ ਕਿੱਧਰ, ਕਿਸਾਨ ਕਿੱਧਰ ਜਾਊਗਾ, ਮਜ਼ਦੂਰ ਕਿੱਧਰ ਜਾਊਗਾ? ਉਹ ਇਹਨਾਂ ਨੇ ਲਾਗੂ ਕੀਤਾ। ਮੈਂ ਉਹ ਇਹਨਾਂ ਨੂੰ ਪੁੱਛਣਾ ਚਾਹੁੰਦਾ ਹਾਂ ਵੀ ਇਹ ਤੁਹਾਡੀ ਪਾਲਿਸੀ ਕੀ ਸੀ ਜਿਹੜੀ ਤੁਸੀਂ ਪਾਲਿਸੀ ਲੈ ਕੇ ਆਏ ਵੀ ਇੱਧਰ ਲਾਈਏ ਮਾਲ? ਕੀ ਗੱਲ, ਕਾਰਨ ਕੀ ਹੈ? ਪਹਿਲਾਂ ਕਿੱਥੇ ਮਾਲ ਤੁਹਾਡਾ ਜਾਂਦਾ ਸੀ, ਪਹਿਲਾਂ ਕਿੱਧਰ ਉਹਨੂੰ ਲੈ ਕੇ ਜਾਂਦੇ ਸੀ, ਠੀਕ ਹੈ ਕਿ ਨਹੀਂ? ਤੇ ਹੁਣ ਤੁਸੀਂ ਸੈਲੋਜ਼ ਦੇ ਵਿੱਚ ਕੀਤਾ, ਹੁਣ ਤੁਸੀਂ ਇਹਨੂੰ ਇਹ ਵਾਪਸ ਲਿਆ ਦਬਾਅ ਥੱਲੇ ਆ ਕੇ। ਇਹਦੇ ਬਾਰੇ ਥੋੜ੍ਹਾ ਜਿਹਾ ਇਹਨਾਂ ਨੂੰ ਜ਼ਰੂਰੀ ਪੁੱਛੋ ਵੀ ਜੇਕਰ ਤੁਸੀਂ ਇਹ ਕੰਮ ਕਰਨਾ ਹੈ, ਯੂ ਟਰਨ, ਤਾਂ ਹੀ ਤਾਂ ਲੋਕ ਇਹਨਾਂ ਨੂੰ ਕਹਿੰਦੇ ਆ ਵੀ ਯੂ ਟਰਨ ਸਰਕਾਰ, ਜੇ ਰੇਹੜੀ ਵਾਲਿਆਂ ਦੇ ਖਿਲਾਫ ਕੀਤਾ ਤਾਂ ਦੂਜੇ ਦਿਨ ਯੂ ਟਰਨ, ਹਰ ਪੁਆਇੰਟ ਦੇ ਉੱਤੇ ਯੂ ਟਰਨ ਲੈਂਦੇ ਨੇ। ਹੁਣ ਅਗਾਂਹ ਇਹ ਦੱਸਣਗੇ ਵੀ ਸਾਨੂੰ ਪਤਾ ਨਹੀਂ ਜਾਂ ਕਿ ਸਾਡੇ ਕੋਲੋਂ ਗਲਤੀ ਹੋਈ ਤੇ ਦੁਬਾਰੇ ਉਹਦਾ ਸੁਧਾਰ ਕਰਦੇ ਹਾਂ ਅਸੀਂ। ਕਿਸਾਨ ਵਿਰੋਧੀ ਸਰਕਾਰ ਆ ਬਿਲਕੁਲ 100%।
ਅਸੀਂ ਇਹ ਗੱਲ ਕਹਿੰਦੇ ਹਾਂ ਕਿ ਕਿਸਾਨ ਵਿਰੋਧੀ ਹੈ।
ਸਾਹਿਬ ਤਾਂ ਹਮਾਇਤੀ ਬਣਦੇ ਸੀਗੇ, ਮੀਟਿੰਗਾਂ 'ਚ ਵੀ ਜਾਂਦੇ ਸੀ ਕਿਸਾਨਾਂ ਦੇ।
ਬਿਲਕੁਲ, ਮੀਟਿੰਗਾਂ 'ਚ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਮੀਟਿੰਗਾਂ 'ਚ ਜਾਣ ਦੇ ਨਾਲ ਇਕੱਲਾ ਹਮਾਇਤੀ ਨਹੀਂ ਹੋ ਸਕਦਾ। ਅੰਦਰ ਜਿਹੜਾ ਮਣੀ ਰਾਮ ਹੈ ਤੁਹਾਡਾ, ਉਹ ਕਿੱਥੇ ਬੋਲਦਾ ਪਿਆ? ਜੇਕਰ ਇਹ ਹਮਾਇਤੀ ਹੁੰਦੇ, ਫਿਰ ਆ ਨੋਟੀਫਿਕੇਸ਼ਨ ਨਹੀਂ ਸੀ ਲੈ ਕੇ ਆਉਂਦੇ ਮੰਡੀਆਂ ਨੂੰ ਖਤਮ ਕਰਨ ਦਾ। ਸਭ ਤੋਂ ਵੱਡਾ ਔਰ ਗਲਤ ਫੈਸਲਾ ਕਿਸਾਨੀ ਦੇ ਉੱਤੇ, ਕਿਸਾਨੀ ਨੂੰ ਖਤਮ ਕਰਨ ਵਾਲਾ ਫੈਸਲਾ ਜਿਹੜਾ ਹੈ, ਉਹ ਭਗਵੰਤ ਸਰਕਾਰ ਨੇ ਕੀਤਾ ਹੈ। ਮੈਂ ਤੁਹਾਡੇ ਚੈਨਲ ਦੇ ਜ਼ਰੀਏ ਇਹ ਗੱਲ ਕਹਿਣੀ ਚਾਹੁੰਦਾ ਕਿ ਆਹ ਜਿਹੜੀ ਇਲੈਕਸ਼ਨ ਆਈ ਹੈ, ਇਸ ਇਲੈਕਸ਼ਨ ਦੇ ਵਿੱਚ ਕੱਲਾ ਕੱਲਾ ਵਰਕਰ, ਕੱਲਾ ਕੱਲਾ ਵੋਟਰ ਹੈ ਜਿਹੜਾ, ਉਹ ਇਹਨਾਂ ਦੇ ਗਏ ਆਗੂਆਂ ਨੂੰ ਪੁੱਛੇ ਵੀ ਕਿਸਾਨੀ ਨੂੰ ਖਤਮ ਕਰਨ ਵਾਸਤੇ ਤੁਸੀਂ ਆੜਾ ਫੈਸਲਾ ਕੀਤਾ ਸੀ, ਕਿਉਂ ਕੀਤਾ? ਅੱਜ ਵੋਟਾਂ ਲੈਣ ਕਿਹੜੇ ਮੂੰਹ ਨਾਲ ਆਏ? ਹਾਂ, ਇਸ ਕਰਕੇ ਬਹੁਤ ਗਲਤ ਫੈਸਲਾ ਸੀ। ਇਹਦਾ ਜਵਾਬ ਮੈਂ ਮੰਗਦਾ ਇਹਨਾਂ ਤੋਂ, ਦੇਣ ਸਾਨੂੰ ਵੀ ਕਿਉਂ
ਜਵਾਬ ਵੀ ਲਵਾਂਗੇ। ਕੀ ਲੱਗਦਾ ਕਿਉਂ ਜਿਹੜੇ ਕਿਸਾਨ ਨੇ ਵਿਰੋਧ ਕਰ ਰਹੇ ਨੇ?
ਦੋ ਰੋਲ ਮਾਡਲ ਦਿੱਤੇ ਆ ਪੰਜਾਬ ਨੂੰ, ਭਗਵੰਤ ਮਾਨ ਤੇ ਕਟਾਰੂ ਚੱਕ।